ਹਾਂਜੀ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਪਟਿਆਲਾ ਦੇ ਸ਼੍ਰੀ ਗਣੇਸ਼ ਇਲੈਕਟ੍ਰੀਕਲਸ ਦੇ ਉੱਤੇ। ਇਹਨਾਂ ਕੋਲ ਤੁਹਾਨੂੰ ਬਿਜਲੀ ਦੇ ਸਮਾਨ ਦੇ ਬਹੁਤ ਵਧੀਆ ਵਧੀਆ ਵੈਰਾਈਟੀਜ਼ ਮਿਲ ਜਾਣਗੀਆਂ, ਬਹੁਤ ਬ੍ਰਾਂਡ ਦੇ ਉੱਤੇ ਬਹੁਤ ਵਧੀਆ ਵਧੀਆ ਆਫਰਸ ਮਿਲ ਜਾਣਗੇ। ਆਓ ਤੁਹਾਨੂੰ ਦਿਖਾਈਏ ਕਿਆ ਕਿਆ ਆਫਰਸ ਮਿਲਣਗੇ ਤੇ ਕਿਆ ਕਿਆ ਆਈਟਮਸ ਮਿਲਣਗੀਆਂ। ਅੱਜ ਤੱਕ ਤੁਹਾਨੇ ਕਦੇ ਕੋਈ ਬ੍ਰਾਂਡ ਦੀ ਆਈਟਮ ਦੇ ਉੱਤੇ ਦੇਖਿਆ ਕਿ ਸਾਨੂੰ 75% ਲੈਸ ਮਿਲਿਆ ਹੋਵੇ ਇਲੈਕਟ੍ਰੋਨਿਕ ਦੀ ਆਈਟਮ ਦੇ ਉੱਤੇ? ਆਓ ਤੁਹਾਨੂੰ ਦਿਖਾਉਂਦੇ ਹਾਂ, ਇੱਕ ਫਿਲਿਪਸ ਕੰਪਨੀ ਦਾ ਬ੍ਰਾਂਡ ਹੈ ਇਕੋ ਲਿੰਕ। ਤਾਂ ਇਹ LED tube ਹੈ ਜਿਹੜੀ ਆਪਾਂ ਘਰਾਂ ਦੇ ਵਿੱਚ ਲਾਉਂਦੇ ਆ ਰੋਸ਼ਨੀ ਵਾਸਤੇ। ਤਾਂ ਇਹਦੇ ਤੇ ਜਿਹੜੀ MRP ਹੈਗੀ ਆ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, 450 MRP ਹੈ ਜਿਹੜੀ, ਤੇ ਉਹਦੇ ਤੇ ਪਤਾ ਕਿੰਨਾ ਪਰਸੈਂਟ ਲੈਸ ਮਿਲੇਗਾ ਤੁਹਾਨੂੰ? 75% ਲੈਸ ਕਰਕੇ ਸਿਰਫ 120 ਰੁਪਿਆਂ ਦੀ ਮਿਲੇਗੀ ਤੁਹਾਨੂੰ। ਇਹ ਕਿੱਥੇ ਮਿਲੇਗੀ ਪਰ? ਸ਼੍ਰੀ ਗਣੇਸ਼ ਇਲੈਕਟ੍ਰੀਕਲ ਦੇ ਉੱਤੇ, ਪਟਿਆਲਾ ਦੇ ਉੱਤੇ। ਆਓ ਤੁਹਾਨੂੰ ਦਿਖਾਉਂਦੇ ਇਹਨਾਂ ਦੇ ਕੋਲ ਹੋਰ ਆਈਟਮਸ ਦੇ ਉੱਤੇ ਕਿਆ ਮਿਲਣਗੇ। ਹਰਸ਼ ਗਰਗ ਜੀ ਨਾਲ ਗੱਲ ਕਰਦੇ ਹੋਏ। ਹਰਸ਼ ਗਰਗ ਜੀ, ਕੀ ਹਾਲ ਹੈ?
ਬਹੁਤ ਵਧੀਆ ਜੀ, ਤੁਸੀਂ ਦੱਸੋ?
ਬਸ ਵਧੀਆ ਵਧੀਆ ਜੀ। ਤੁਹਾਨੂੰ ਕਿਆ ਕਿਆ ਆਫਰਸ ਲਗਾਏ? ਸਾਨੂੰ ਸੁਣਿਆ ਬਹੁਤ ਵਧੀਆ ਵਧੀਆ ਆਫਰਸ ਲਗਾਏ ਨੇ ਸਰਦੀਆਂ ਦੇ ਉੱਤੇ।
ਤੁਸੀਂ ਦੱਸ ਹੀ ਚੁੱਕੇ ਹੋ, ਜਿਵੇਂ ਬੈਟਨ ਹੈ ਆਪਣੀ 20 ਵਾਟ ਦੀ ਬੈਟਨ ਹੈ ਫਿਲਿਪਸ ਦੀ।
ਨਹੀਂ, ਮੈਂ ਸਹੀ ਗੱਲ ਕਹੀ ਹੈ ਜੀ, 120 ਰੁਪਏ?
ਬਿਲਕੁਲ ਸਹੀ ਹੈ ਜੀ, ਬਿਲਕੁਲ।
ਲਓ ਜੀ, 120 ਰੁਪਿਆਂ ਦੇ ਵਿੱਚ ਕਹਿੰਦੇ ਦੇਵਾਂਗੇ, ਹਰੇਕ ਘਰ ਦੇ ਵਿੱਚ ਰੋਸ਼ਨੀ ਕਰ ਦਾਂਗੇ, ਕੋਈ ਰੋਸ਼ਨੀ ਤੋਂ ਬਿਨਾਂ ਨਹੀਂ ਰਹੇਗਾ। ਇਹਨਾਂ ਕੋਲ ਤੁਹਾਨੂੰ ਸੁੱਚ ਬੋਰਡਸ ਮਿਲ ਜਾਣਗੇ ਹੋਰ ਵਧੀਆ ਵਧੀਆ ਬ੍ਰਾਂਡ ਦੇ ਉੱਤੇ। ਐਂਪਲ ਦੇ ਵਿੱਚ ਤੁਹਾਨੂੰ ਸੁੱਚ ਬੋਰਡ ਮਿਲ ਜਾਏਗਾ ਵਧੀਆ, ਨਾਲੇ ਸੋਹਣਾ ਦਿਖਣ ਦੇ ਵਿੱਚ ਸਟਾਈਲਿਸ਼ ਸੁੱਚ ਬੋਰਡ ਹੈ। ਤੇ ਹੈਵਲਸ ਦੇ ਵਿੱਚ ਮਿਲ ਜਾਏਗਾ ਤੇ ਕੋਨਾ ਦਾ ਮਿਲ ਜਾਏਗਾ। ਸਰ, ਕਿਆ ਕਿਆ ਰੇਟ ਦੇ ਵਿੱਚ ਪਏਂਗੇ? ਕੋਈ ਰੇਟ ਦਾ ਆਈਡੀਆ ਥੋੜਾ ਜਿਹਾ?
ਇਹ ਸੁੱਚ ਸਿਰਫ 12 ਰੁਪਏ ਦਾ ਜੀ।
ਲਓ ਜੀ, ਸਿਰਫ 12 ਰੁਪਏ ਦੇ ਵਿੱਚ ਸੁੱਚ ਤੁਸੀਂ ਇਹਨਾਂ ਕੋਲੋਂ ਲੈ ਸਕਦੇ ਹੋ। ਤੇ ਹੋਰ ਇਹਨਾਂ ਕੋਲ ਆਈਟਮਸ, ਇਲੈਕਟ੍ਰੀਕਲ ਆਈਟਮਸ ਬਹੁਤ ਮਿਲ ਜਾਣਗੀਆਂ। ਲਓ ਜੀ, ਪੈਣਗੀਆਂ ਰੇਟਾਂ ਦੀਆਂ ਧਮਾਲਾਂ। ਸਰਦੀਆਂ ਦੇ ਸੀਜ਼ਨ ਦੇ ਵਿੱਚ ਰੂਮ ਹੀਟਰ ਲੈ ਕੇ ਆਂਦੇ ਨੇ, ਬਲੋਰ ਵੀ ਹੈ, ਟੂ ਰੋਡ ਵਾਲਾ ਹੀਟਰ ਵੀ ਹੈ। ਸਰ ਜੀ, ਰੇਟ ਦੱਸੋ ਜੀ, ਕਿਆ ਕਿਆ ਦੇਵਾਂਗੇ? ਹਿਲਾਣ ਵਾਲਾ ਰੇਟ ਦਿਓ ਜੀ।
1150 ਰੁਪਏ ਦਾ ਜੀ, ਹੈਲੋਜਨ ਰੋਡ ਵਾਲਾ।
ਠੀਕ ਹੈ ਜੀ।
ਤੇ ਆ ਬਲੋਰ ਜਿਹੜਾ ਹੈਗਾ, ਇਹ 1200 ਰੁਪਏ ਦਾ।
ਲੋ ਵੀ ਦੋਸਤੋ, ਜਿਗਮਾ ਕੰਪਨੀ ਦਾ ਹੈਲੋਜਨ ਹੀਟਰ ਜਿਹੜਾ ਤੁਹਾਨੂੰ ਮਿਲੇਗਾ ਸਿਰਫ 1150 ਰੁਪਿਆਂ ਦੇ ਵਿੱਚ, ਅਤੇ ਫੋਰਚੂਨ ਦਾ ਬਲੋਰ ਲੈ ਸਕਦੇ ਹੋ ਤੁਸੀਂ 1200 ਰੁਪਿਆਂ ਦੇ, ਉਹ ਵੀ ਦੋਨੋਂ ਇੱਕ ਇੱਕ ਸਾਲ ਦੀ ਗਾਰੰਟੀ ਦੇ ਨਾਲ। ਲੋ ਜੀ ਦੋਸਤੋ, ਕਦੇ LED bulb ਦੇ ਉੱਤੇ ਇੱਕ ਸਕੀਮ ਦੇਖੀ ਹੈ ਕਦੇ ਕੋਈ ਕਿ ਇੱਕ ਬੱਲਬ ਨਾਲ ਇੱਕ ਬੱਲਬ ਫ੍ਰੀ ਮਿਲ ਰਿਹਾ? ਪਰ ਤੁਹਾਨੂੰ ਇਸ ਸਟੋਰ ਦੇ ਉੱਤੇ ਕਿਆ ਮਿਲੇਗਾ? ਤੁਹਾਨੂੰ ਇੱਕ 14 ਵਾਟ ਦਾ LED bulb ਲੈਣ ਦੇ ਉੱਤੇ ਨਾਲ ਇੱਕ LED Philips company ਦਾ ਹੀ 10 ਵਾਟ ਦਾ LED bulb ਬਿਲਕੁਲ ਫ੍ਰੀ ਮਿਲੇਗਾ। ਕੁਆਂਟੀਟੀ ਦੀ ਕੋਈ ਦਿੱਕਤ ਨਹੀਂ ਹੈ। ਸਰ ਕਹਿੰਦੇ ਜਿੰਨੀ ਮਰਜ਼ੀ ਕੁਆਂਟੀਟੀ ਲਓ, ਕੋਈ ਦਿੱਕਤ ਨਹੀਂ, ਇੱਕ ਬੱਲਬ ਨਾਲ ਇੱਕ ਬੱਲਬ ਫ੍ਰੀ ਹੈ ਹਰੇਕ।
ਹਾਂਜੀ ਹਾਂ, ਫਿਲਿਪਸ ਦਾ 14 ਵਾਟ ਦਾ ਬੱਲਬ, ਫਿਲਿਪਸ ਦਾ ਹੀ ਬੱਲਬ 10 ਵਾਟ ਦਾ ਨਾਲ ਫ੍ਰੀ।
ਲੋ ਜੀ, ਫ੍ਰੀ। ਤੇ ਕਹਿੰਦੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਪੇਜ ਨੂੰ ਫੋਲੋ ਕਰ ਲਓ। ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਨ ਵਾਲੇ ਭਰਾਵਾਂ ਵਾਸਤੇ, ਜਿੰਨੀ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੀ ਹੋਊਗੀ, ਪਹਿਲੇ 10 ਲੱਕੀ ਯੂਜ਼ਰ ਵਾਸਤੇ ਬਲੋਅਰ ਫ੍ਰੀ ਦਵਾਂਗੇ ਫੋਰਚੂਨ ਕੰਪਨੀ ਦਾ। ਇਹਨੂੰ ਫੋਲੋ ਕਰ ਲਓ ਤੇ ਚੱਲ ਰਹੇ ਨੰਬਰਾਂ ਦੇ ਉੱਤੇ ਕੰਟੈਕਟ ਕਰ ਲਓ। ਸ਼੍ਰੀ ਗਣੇਸ਼ ਇਲੈਕਟ੍ਰੀਕਲਸ ਦੇ ਉੱਤੇ ਪਟਿਆਲਾ ਦੇ ਵਿੱਚ ਵਿੰਟਰ ਸੀਜ਼ਨ ਦੇ ਉੱਤੇ ਬਹੁਤ ਹੀ ਧਮਾਲਾਂ ਵਾਲੇ ਰੇਟ ਲਾਏ ਹੋਏ ਨੇ। Thank you.